ਇਹਨਾਂ ਨੂੰ ਤੋਲੋ, ਮੈਂ ਆ ਗਿਆ। ਉਹਨਾਂ ਨੂੰ ਤੋਲੋ, ਮੈਂ ਆ ਗਿਆ।
ਹਾਂ, ਢੀਂਡਸਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਚੋਣ ਪ੍ਰਚਾਰ ਚੱਲ ਰਿਹਾ?
ਚੋਣ ਪ੍ਰਚਾਰ ਬਹੁਤ ਚੰਗਾ ਚੱਲ ਰਿਹਾ। ਜਿਵੇਂ ਮੈਂ ਆਪਦੀ ਸਪੀਚ 'ਚ ਵੀ ਬੋਲਿਆ ਕਿ ਅਸੀਂ ਦੂਜਿਆਂ ਨੂੰ ਨਿੰਦ ਕੇ ਜਾਂ ਮਾੜਾ ਸਾਬਤ ਕਰਕੇ ਵੋਟ ਨਹੀਂ ਮੰਗ ਰਹੇ। ਚਾਰ ਸਾਲਾਂ 'ਚ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੰਮ ਕੀਤੇ ਨੇ, ਉਹਨਾਂ ਤੇ ਵੋਟ ਮੰਗ ਰਹੇ ਹਾਂ। ਤੇ ਜਦੋਂ ਪਿੰਡਾਂ 'ਚ ਜਾਂਦੇ ਹਾਂ, ਬੜੀ ਮਨ ਨੂੰ ਤਸੱਲੀ ਹੁੰਦੀ ਹੈ ਕਿ ਨਵੀਂ ਪਾਰਟੀ ਦਾ ਸਾਥ ਦਿੱਤਾ ਸੀ। ਜਦੋਂ ਅਸੀਂ ਪਾਰਟੀ ਨਾਲ ਲੱਗੇ ਸੀ, ਲੋਕ ਡਰਦੇ ਹੁੰਦੇ ਸੀ, ਰੈਲੀ ਤੇ ਜਾਣ ਤੋਂ ਵੀ ਡਰਦੇ ਹੁੰਦੇ ਸੀ, ਪਤਾ ਨਹੀਂ ਦੂਜੇ ਕੀ ਕਰ ਦੇਣਗੇ। ਤਾਂ ਲੋਕਾਂ ਨੇ ਪਰ ਬੜੇ ਉਤਸ਼ਾਹ ਨਾਲ ਆਮ ਜਨਤਾ ਨੇ ਪਾਰਟੀ ਨੂੰ ਉੱਤੇ ਲਿਆਂਦਾ ਤੇ ਮਾਨ ਸਾਹਿਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਉਹ ਸਾਰੇ ਕੰਮਾਂ ਨੂੰ ਪੂਰਾ ਕਰਨ ਦੀ ਬੜੀ ਸੱਚੇ ਮਨ ਨਾਲ ਤੇ ਇਮਾਨਦਾਰੀ ਨਾਲ ਜਿਹੜੀ ਕੋਸ਼ਿਸ਼ ਕੀਤੀ ਹੈ ਤੇ ਉਹੀ ਹੰਗਾਰਾ ਸਾਨੂੰ ਮਿਲ ਰਿਹਾ। ਤੇ ਸਤਾਰਾਂ ਤਰੀਕ ਨੂੰ ਤੁਸੀਂ ਇਹਨਾਂ ਨੂੰ ਨਤੀਜਿਆਂ ਦੇ ਰੂਪ ਦੇ ਵਿੱਚ ਵੀ ਜ਼ਰੂਰ ਦੇਖੋਗੇ।
ਸਰ, ਕਿਵੇਂ ਦੇਖਦੇ ਹੋ ਕਿ ਅੱਜ ਅ, ਚੋਣ ਪ੍ਰਚਾਰ ਦੇ ਵਿੱਚ ਉਤਰੇ ਹੋਗੇ, ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਪਿੰਡਾਂ ਦੇ ਵਿੱਚ ਦਿਖ ਰਿਹਾ ਹੈਗਾ?
ਦੇਖੋ ਜੀ, ਬਹੁਤ ਵਧੀਆ ਮਾਹੌਲ ਹੈ। ਮੈਂ ਇਸ ਤੋਂ ਪਹਿਲਾਂ ਵੀ ਪਿਛਲੇ ਪਿੰਡਾਂ 'ਚ ਚੰਗਾਲ ਸਾਰੋਂ ਜਿਹੜੇ ਹੋ ਕੇ ਆਇਆ ਤੇ ਕੱਲ੍ਹ ਵੀ ਮੈਂ ਲਗਾਤਾਰ ਬਰਨਾਲੇ ਜ਼ਿਲ੍ਹੇ ਦੇ ਪਿੰਡਾਂ ਸੀ ਤੇ ਅੱਜ ਬਾਈ ਰਣਵੀਰ ਢੀਂਡਸਾ ਜੀ ਨਾਲ ਹੁਣ ਇੱਥੇ ਮੰਗਵਾਲ ਪਹੁੰਚਿਆ। ਇੱਥੋਂ ਸਾਡੇ ਬਲਾਕ ਸੰਮਤੀ ਦੇ ਬੱਬੂ ਜੀ ਉਮੀਦਵਾਰ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਰਣਵੀਰ ਢੀਂਡਸਾ ਜੀ ਹੈ ਤੇ ਬੜਾ ਲੋਕਾਂ ਦੇ ਵਿੱਚ ਵਧੀਆ ਮਾਹੌਲ ਹੈ। ਪਰ ਵੱਡੀ ਗੱਲ ਇਹ ਹੈ ਕਿ ਸਾਰੇ ਪਿੰਡਾਂ ਦੇ ਵਿੱਚ ਜਿੰਨੇ ਸਾਡੇ ਉਮੀਦਵਾਰ ਇਲੈਕਸ਼ਨ ਲੜ ਰਹੇ ਆ ਤੇ ਜਿੰਨੇ ਸਾਡੇ ਪ੍ਰਚਾਰਕ ਜਿਹੜੇ ਪ੍ਰਚਾਰ ਕਰਨ ਜਾਂਦੇ ਆ, ਵੱਡੀ ਗੱਲ ਇਹ ਹੈ ਕਿ ਸਾਰੇ ਕੰਮਾਂ ਦੇ ਆਧਾਰ ਤੇ ਜਿਹੜੀ ਵੋਟ ਹੈ ਉਹ ਮੰਗ ਰਹੇ ਆ। ਅਸੀਂ ਸਾਰੇ ਪਿੰਡਾਂ 'ਚ ਆਮ ਸੱਥਾਂ 'ਚ ਜੋ ਗੱਲ ਚੱਲਦੀ ਹੈ ਵੀ ਭਾਈ ਆ ਬਿਜਲੀ ਵਾਲਾ ਤਾਂ ਭਗਵੰਤ ਮਾਨ ਨੇ ਨਜ਼ਾਰਾ ਲਿਆਤਾ, ਆ ਨਹਿਰੀ ਪਾਣੀ ਦਾ ਤਾਂ ਨਜ਼ਾਰਾ ਲਿਆਤਾ। ਇਹ ਕੋਈ ਸਾਡੇ ਕਹਿਣ ਦੀ ਗੱਲ ਨਹੀਂ, ਆਮ ਲੋਕਾਂ 'ਚ ਇਹ ਗੱਲਾਂ ਦੀ ਚਰਚਾ ਹੈਗੀ। ਹੁਣ ਆ ਸੜਕਾਂ ਵਾਲੀ, ਮਤਲਬ ਕਿ ਤੁਸੀਂ ਜਿੱਧਰ ਮਰਜ਼ੀ ਚਲੇ ਜਾਓ, ਸਾਰੇ ਪਾਸੇ ਸੜਕਾਂ ਦਾ ਜਿਹੜਾ ਜਾਲ ਹੈ ਉਹ ਬੁਣਿਆ ਜਾ ਰਿਹਾ। ਤੁਸੀਂ ਦੇਖੋ ਵੀ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਪਿਛਲੇ ਆ ਇੱਕ ਦੋ ਮਹੀਨਿਆਂ 'ਚ ਸਰਕਾਰ ਨੇ ਜਿਹੜੇ ਫੰਡ ਹੈ ਉਹ ਜਾਰੀ ਕੀਤੇ ਆ ਸੜਕਾਂ ਦੇ ਲਈ। ਕੇਂਦਰ ਦੇ ਅੱਠ ਹਜ਼ਾਰ ਕਰੋੜ ਰੁਪਈਆ ਤਕਰੀਬਨ ਆਰ ਡੀ ਐਫ ਦਾ ਰੋਕਿਆ ਹੋਇਆ ਪੇਂਡੂ ਸੜਕਾਂ ਦਾ, ਉਹ ਰੋਕਣ ਦੇ ਬਾਵਜੂਦ ਪੰਜਾਬ ਨੇ ਜਿਹੜਾ ਆਪਦੇ ਫੰਡਾਂ ਚੋਂ ਇਹ ਪੈਸੇ ਜਿਹੜੇ ਆ ਉਹ ਜਾਰੀ ਕੀਤੇ ਆ। ਸੋ ਇਹਨਾਂ ਸਾਰੇ ਕੰਮਾਂ ਦੀ ਚਰਚਾ ਹੈਗੀ, ਨੌਕਰੀਆਂ ਦੀ ਚਰਚਾ। ਆ ਫਤਿਹਗੜ੍ਹ ਛੰਨਾ ਤੇ ਇੱਕ ਹੋਰ ਪਿੰਡ ਦਾ ਹੈ ਵਾਲੀਆਂ ਗਏ, ਉੱਥੇ ਦੋਨਾਂ ਪਿੰਡਾਂ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਡੇ ਪੰਤਾਲੀ ਬੱਚਿਆਂ ਨੂੰ ਨੌਕਰੀ ਮਿਲੀ ਹੈ ਤੇ ਸਾਰੇ ਕਹਿ ਲਓ ਵੀ ਆਮ ਦਰਮਿਆਨੇ ਘਰਾਂ ਦੇ, ਗਰੀਬ ਘਰਾਂ ਦੇ ਬੱਚੇ ਆ, ਕੋਈ ਕਿਸੇ ਦੀ ਕੋਈ ਅਪਰੋਚ ਨਹੀਂ। ਤਾਂ ਅਸੀਂ ਤਾਂ ਹਰ ਜਗ੍ਹਾ ਸਟੇਜ ਤੋਂ ਖੜ੍ਹ ਕੇ ਕਹਿੰਦੇ ਆ ਵੀ ਭਾਈ ਸਾਨੂੰ ਨਹੀਂ ਪਤਾ ਤੁਹਾਡੇ ਪਿੰਡ ਕਿਹਨੂੰ ਨੌਕਰੀ ਮਿਲੀ ਹੈ, ਜਿਹਨੂੰ ਮਿਲੀ ਹੈ ਉਹਦੇ ਘਰੇ ਜਾਓ, ਉਹ ਤੋਂ ਪੁੱਛੋ ਕਿਸੇ ਨੂੰ ਕੋਈ ਪੈਸਾ ਦਿੱਤਾ, ਕਿਸੇ ਤੋਂ ਕੋਈ ਸਿਫਾਰਿਸ਼ ਲਵਾਈ। ਸੋ ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਰਿਕਾਰਡ ਤੋੜ ਨੌਕਰੀਆਂ ਵੀ ਦਿੱਤੀਆਂ ਤੇ ਮੈਰਿਟ ਦੇ ਉੱਪਰ ਦਿੱਤੀਆਂ।
ਇਹ ਸਾਰੇ ਤਮਾਮ ਜਿਹੜੇ ਕੰਮ ਨੇ, ਇਹਨਾਂ ਤੇ ਕੋਈ ਪਾਰਟੀ ਕਹੇ ਜਿਹੜੇ ਅੱਜ ਤੱਕ ਪਾਣੀਆਂ ਦੇ ਰਾਖੇ ਬਣੇ ਰਹੇ ਵੀ ਉਹਨਾਂ ਨੇ ਨਹਿਰੀ ਪਾਣੀ ਲਈ ਕੀ ਕੀਤਾ ਤੇ ਅਸੀਂ ਚਾਲੀ ਪਰਸੈਂਟ ਪੰਜਾਬ 'ਚ ਵਰਤੋਂ ਵਧਾ ਕੇ ਦਿਖਾਈ, ਹਜ਼ਾਰਾਂ ਪਿੰਡਾਂ 'ਚ ਪਹਿਲੀ ਵਾਰੀ ਪਾਣੀ ਲੈ ਕੇ ਆਂਦਾ। ਉਹਨਾਂ ਨੇ ਆ ਬਿਜਲੀ ਲਈ ਉਹਨਾਂ ਨੇ ਕਿਉਂ ਨਹੀਂ ਦੇਣੇ ਦਿੱਤੀ, ਅਸੀਂ ਕਿਸ ਤਰ੍ਹਾਂ ਦੇਣੇ ਦੇ ਰਹੇ ਹਾਂ। ਉਹਨਾਂ ਨੇ ਕਦੇ ਪੰਦਰਾਂ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀ ਪੰਦਰਾਂ ਸਾਲਾਂ 'ਚ ਦਿੱਤੀ, ਉਹ ਹੀ ਦਿੰਦੇ ਸੀ ਵੋਟਾਂ ਵਾਲੇ ਸਾਲ 'ਚ, ਅਸੀਂ ਕਿਵੇਂ ਪਹਿਲੇ ਸਾਲ ਤੋਂ ਦੇਣੇ ਸ਼ੁਰੂ ਕਰਤੀਆਂ ਤੇ ਪਚਵੰਜਾ ਹਜ਼ਾਰ ਜਿਹੜੀ ਨੌਕਰੀ ਆ ਉਹ ਦੇ ਚੁੱਕੇ ਹਾਂ। ਸੋ ਇਹ ਸਾਰੇ ਮੁੱਦੇ ਆ। ਇਦੋਂ ਵੱਡਾ ਸਭ ਤੋਂ ਵੱਡਾ ਮੁੱਦਾ ਕਿ ਸਾਡੇ ਵੇਲੇ ਕਮਾਈ ਪੰਜਾਬ ਦੀ ਕਿਵੇਂ ਵੱਧ ਗਈ, ਉਹਨਾਂ ਵੇਲੇ ਕਿਉਂ ਨਹੀਂ ਵਧੀ। ਇਕੱਲੇ ਐਕਸਾਈਜ਼ ਮਹਿਕਮੇ ਦੀ ਕਮਾਈ ਸਾਡੇ ਵੇਲੇ ਨੌ ਹਜ਼ਾਰ ਕਰੋੜ ਤੋਂ ਉੱਪਰ ਚਲੀ, ਕਿਵੇਂ ਚਲੀ ਗਈ, ਉਹਨਾਂ ਵੇਲੇ ਕਿਤੇ ਪੰਜ ਹਜ਼ਾਰ ਕਰੋੜ ਨਹੀਂ ਟੱਪੀ। ਸੋ ਇਹ ਸਾਰੀਆਂ ਗੱਲਾਂ ਦੇ ਕਿਸੇ ਕੋਲੇ ਜਵਾਬ ਨਹੀਂ। ਉਹ ਲੋਕ ਜਿਨ੍ਹਾਂ ਨੇ ਮੁੱਖ ਮੰਤਰੀ ਬਣਨ ਲਈ ਪੰਜ ਪੰਜ ਸੌ ਕਰੋੜ ਰੁਪਈਆ ਦੇਣਾ ਹੋਵੇ, ਜਿਨ੍ਹਾਂ ਨੇ ਸਾਢੇ ਤਿੰਨ ਸੌ ਕਰੋੜ ਦੇ ਸੌਦੇ ਹੋਣ, ਜੋ ਆਪ ਉਹਨਾਂ ਲੀਡਰ ਕਹਿ ਰਹੇ ਆ, ਉਹ ਕਿੱਥੋਂ ਐਕਸਾਈਜ਼ ਦੀ ਕਮਾਈ ਵਧਾ ਦੇਣਗੇ, ਕਿੱਥੋਂ ਸੂਬੇ ਦੀ ਕਮਾਈ ਵਧਾ ਦੇਣਗੇ।